ਸੀਐਮ ਦੀ ਵੀਡੀਓ ਵਾਰਨ ਲਈ ਉਹਨਾਂ ਦੇ ਪਰ ਕੀ ਕਰਦੇ ਯਾਰ ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕੀ ਸੀਐਮ ਹੈ ਆਈ ਸੀਐਮ ਹੈ ਜਿਹਨੂੰ ਜਦੋਂ ਫ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ ਲਫਤਾਨਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਧਾਰਿਆ ਹੁਣ ਐਜੀ ਵੀਡੀਓ ਆ ਗਈ ਉਹਨਾਂ ਦੀ ਤੇ ਹੁਣ ਇਹਦੇ ਤੇ ਮਨ ਨੂੰ ਸਾ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘਟਿਆ ਬੰਦਾ ਕੋਈ ਨਹੀਂ ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾ ਦੇਦੇ ਐਮਐਲਏ ਤੇ 5 ਸਾਲ ਤੇ ਟਪਾਉਣੇ ਪੈਣੇ ਆ ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਾਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ ਕੀ ਕਹੀਏ ਉਦੋਂ ਸਿਰ ਝੁਕ ਜਾਂਦਾ ਅੱਜ ਅਜ ਨਾਲੇ ਹਲਕੇ ਦਾ ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਅਜ ਨਾਲੇ ਹਲਕੇ ਦਾ ਹੋਇਆ ਸੀ ਸਮਰਾਟ ਸਾਹਿਬ ਸਾਡੇ ਹਲਕਾ ਚਾ ਸਾਡੇ ਨਾਲ ਹੈ ਮੈਨੂੰ ਇਹਨਾਂ ਨੇ ਦੱਸਿਆ ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੋਂ ਅੱਜ ਅਸੀਂ ਤਕਰੀਬਨ 4000 ਕੁਇੰਟਲ 20 ਕਣਕ ਦਾ 20 ਅਸੀਂ ਅੱਜ ਬੰਡਲ ਵੰਡ ਰਹੇ ਹਾਂ ਪਿੰਡ ਪਿੰਡ ਜਾ ਕੇ ਗ੍ਰੰਥਰਾ ਸਾਹਿਬ ਵੰਡਣਗੇ ਤਕਰੀਬਨ 1 ਕਰੋੜ 60 ਲੱਖ ਦਾ ਅਭੀ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਨੀ ਕਾਲੀਦਲ ਦੇ ਵਰਕਰਾਂ ਦਾ ਇਨਾਂ ਨੇ ਸਾਰੇ ਚ ਯੋਗਦਾਨ ਪਾਇਆ ਗਰੀਬ ਪਰਿਵਾਰਾਂ ਦੀ ਸਹਾਇਤਾ ਕੋ ਵੀ ਲੜ ਕੀਤੀ ਉਹ ਅਸੀਂ ਅਗਲੇ ਮਹੀਨੇ ਤੋਂ ਜਿਵੇਂ ਅਸੀਂ ਕਿਹਾ ਸੀ ਕਿ 50 ਹਜ਼ਾਰ ਪਰਿਵਾਰ ਜਿਹੜੇ ਗਰੀਬ ਆ ਜਿਨ੍ਹਾਂ ਹੜਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਠੇ ਕੋਈ ਹੋਰ ਕੰਮ ਨਹੀਂ ਕਰ ਸਕੇ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਸੋ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਅਗਲੇ 15 ਦਿਨ ਜਿਵੇਂ ਕਿਹਾ ਸੀ 1 ਲੱਖ ਏਕੜ 'ਚ ਅਸੀਂ ਬੀ ਵੰਡਾਂਗੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਤੁਸੀਂ ਕਿਹਾ ਸੀ ਮੈਂ 5 ਲੱਖ ਇੱਕੜ ਸਾਰਿਆਂ ਨੂੰ ਬੀਜ ਦਊਂਗਾ ਹਲੇ ਤੱਕ ਥੋੜਾ ਕੁਝ ਨਹੀਂ ਆਇਆ ਜੇ ਤੁਸੀਂ ਬੋਲਦੇ ਹੋਣੇ ਨਾ ਸੋਚ ਸਮਝ ਕੇ ਬੋਲਿਆ ਕਰੋ ਜੇ ਨਹੀਂ ਦੇਣੀ ਚੀਨ ਲੋਕਾਂ ਨੂੰ ਨਾ ਕਿਹਾ ਕਰੋ ਕਿ ਅੱਜ ਉਹਨਾਂ ਤੇ ਸਰਪੰਚ ਨੂੰ ਨੀਚੋ ਪੁਲਿਸ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ ਦੇਖੋ ਮੈਂ ਹੈਰਾਨ ਐ ਮੈਂ ਐਸਐਸਪੀ ਮੈਡਮ ਤੇ ਹੈਰਾਨ ਐ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ ਐਸਐਸਪੀ ਨੂੰ ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ ਤੁਸੀਂ ਦੇਖ ਲਓ ਇਲੈਕਸ਼ਨ ਤੋਂ ਨਾਉਂਸੋਂ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਕਾਲੀ ਵਰਕਰਾਂ ਮੈਂ ਅੱਜ ਤੋਂ ਅੱਜ ਤੋਂ ਮੀਡੀਆ ਦੇ ਸਾਹਮਣੇ ਕਹਿ ਰਹੇ ਆ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਾਡੇ ਲੀਡਰਾਂ ਦੇ ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਏਡੀਸੀ ਜਿਹੜਾ ਇੱਥੇ ਹੈ ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ 50 50% ਸਰਪੰਚਾਂ ਦਾ ਕਾਲੀ ਦਲ ਦੇ ਆ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਹੈ ਕਿਉਂਕਿ ਪੈਰਾਥਲੇ ਜ਼ਮੀਨ ਚਲੀ ਗਈ ਹਰ ਮੰਨੀ ਬੈਠੇ ਆ ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼ਰੋਮ ਨਹੀਂ ਅਕਾਲੀ ਦਲ ਨੇ ਅੱਜ ਜਿੱਤ ਲੋਕਾਂ ਨਹੀਂ ਜਿੱਤ ਬਣਾਉਣੀ ਹੈ ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ ਖੇਤਰੀ ਪਾਰਟੀ ਨੂੰ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ ਮੈਡਮ ਕਾਨੂੰਨ ਨਾ ਤੋੜੋ ਮੈਂ ਕੀ ਕਰਾਂ ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ ਜੋ ਸਜ਼ਾ ਉਹਦੇ ਵਾਸਤੇ ਹੈ ਉਹਦੇ ਕਾਨੂੰਨ ਭਾਵੇਂ ਅਫਸਰ ਤੋੜੇ ਉਹ ਸਜ਼ਾ ਜਾਂ ਦੇ ਸੀਐਮ ਦੀ ਵੀਡੀਓ ਵਾਰਨ ਲਈ ਜੋਂ ਤੋਂ ਪਰ ਕੀ ਆ ਦੇ ਯਾਰ ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾਂ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕਿ ਸੀਐਮ ਹੈ ਆਈਸੀਐਮ ਹੈ ਜਿਹਨੂੰ ਜਦੋਂ ਫ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀਲੀ ਸੀ ਤੇ ਜਹਾਜ਼ ਤੋਂ ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਧਾਰਿਆ ਹੁਣ ਐ ਜੀ ਵੀਡੀਓ ਆ ਗਈ ਉਹਨਾਂ ਦੀ ਤੇ ਇਹਦੇ ਤੇ ਮਨ ਉਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘਟੀਆ ਬੰਦਾ ਕੋਈ ਨਹੀਂ ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾਂ ਦੇ ਦੇ ਐਮਐਲਏ ਤੇ 5 ਸਾਲ ਤੇ ਟਪਾਉਣੇ ਪੈਣੇ ਆ ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਾਰਦਾ ਕਿ ਸਾਡਾ ਮੁੱਖ ਮੰਤਰੀ ਭਗਵੰਤ ਮਾਨਾ ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ ਫੇ ਕੀ ਕਹੀਏ ਉਹਦੇ ਸਿਰ ਝੁਕਾ